वाहे गुरु जी का खालसा वाहे गुरु जी की फतेह एक सतगुर प्रसाद आसा महला चौथा संत कर चौथा हर अमृत पीने लोयना मन प्रेम रत्ना राम राजे मन राम कसवटी लाया कंचन सोवना, तो गुरमुख रंग चलूलिया मेरा मन धनो पीना, जन नानक मुसक शकोलिया, सब जन्म धन तन तन्ना ਇਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭੋ ਨਿਰਵੈਰ ਅਕਾਲ ਮੂਰਤ ਅਜੂਨੀ ਸਭ ਗੁਰ ਪ੍ਰਸਾਦ ਆਸਾ ਮਹੱਲਾ ਪਹਿਲਾ ਵਾਰਸ ਲੋਕਾਂ ਨਾਲ ਸ਼ਲੋਕ ਪੀ ਮਹੱਲੇ ਪਹਿਲੇ ਕੇ ਲਿਖੇ ਟੂਟੇ ਅਸ ਰਾਜਾ ਕੀ ਧੂਨੀ ਸ਼ਲੋਕ ਮਹੱਲਾ ਪਹਿਲਾ ਬੋਲੇ ਹਰੀ ਗੁਰ ਆਪਣੇ ਦਿਓਹਾੜੀ ਸਦਵਾਰ ਜਿਨ ਮਾਨਸ ਤੇ ਦੇਵਤੇ ਕੀ ਇਹ ਕਰਤ ਨ ਲਾਗੀ ਵਾਰ। ਮਹਿਲਾ ਦੂਜਾ ਜੇ ਸੋ ਚੰਦਾ ਉਗਵ ਹੈ ਸੂਰਜ ਚੜਹਾ ਹਜ਼ਾਰ ਐਤੇ ਅਚਾਨਨ ਹੋ ਦਿਆ ਗੁਰਬਿਨ ਕੋਰ ਅੰਧਾਰ। ਮਹਿਲਾ ਪਹਿਲਾ ਨਾਨਕ ਗੁਰੂ ਨਾ ਚੇਤਨੀ ਮਨ ਆਪਨਾ ਸੋਚੇਤ ਛੂਟੇ ਤਿਲ ਬੁਆੜ ਜਿਉ ਸੁੰਝੇ ਅੰਦਰ ਖੇਤ ਖੇਤਾਂ ਅੰਦਰ ਛੂਟਿਆ ਕੋ ਨਾਨਕ ਸੋਨਾਹ ਫਲੀਆਂ ਹਾਂ ਫੁਲੀਆਂ ਹਾਂ ਬਪੂੜੇ ਪੀ ਤਨ ਵਿੱਚ ਸੁਆਹ ਹੈ ਪੋੜੀ ਆਪਿਨਾ ਆਪ ਸਾਜੀਆ ਆਪਿਨਾ ਰਚੀਓ ਨਾਉ ਦੁਹੀ ਕੁਦਰਤ ਸਾਜੀਆ ਕਰ ਆਸਨ ਡਿਠੋ ਚਾਓ ਦਾਤਾ ਕਰਤਾ ਆਪ ਤੂ ਤੁਸ ਦੇਵ ਹੈ ਕਰਾਂ ਪਰਸਾਓ ਤੂ ਜਾਣੋ ਹੀ ਸਭਸਾਂ ਦੇ ਲੈਸ ਹੈ ਜਿੰਦ ਕਹਾਓ ਕਰ ਆਸਨ ਡਿਠੋ ਚਾਓ ਪ੍ਰੇਮ ਬਾਣੀ ਮਨ ਮਾਰਿਆ ਅਨਿਆਲੇ ਅਨਿਆ ਰਾਮ ਰਾਜੇ ਜਿਸੁ ਲਾਗੀ ਪਿਰਿ ਪਿਰਮਾ ਕੀ ਸੋ ਜਾਣੈ ਜਰੀਆ ਜੀਵਨ ਮੁਕਤ ਸੋ ਆਖੀਆ ਮਰ ਜੀਵੈ ਮਰਿਆ ਜਿਨ ਨਾਨਕ ਸਤਗੁਰ ਮੇਲਾ ਹਰਿ ਜਗਤੂ ਤਰ ਤਰੀਆ ਸ਼ਲੋਕ ਮਹੱਲਾ ਪਹਿਲਾ ਸਚੇ ਤੇਰੇ ਖੰਡ ਸਚੇ ਬ੍ਰਹਮੰਡ ਸਚੇ ਤੇਰੇ ਲੋ ਸਚੇ ਆਕਾਰ ਸਚੇ ਤੇਰੇ ਕਰਨੇ ਸਰਬ ਵਿਚਾਰ ਸਚਾ ਤੇਰਾ ਅਮਰ ਸਚਾ ਦੀਬਾਨ ਸੱਚਾ ਤੇਰਾ ਹੁਕਮ ਸੱਚਾ ਫੁਰਮਾਨ ਸੱਚਾ ਤੇਰਾ ਕਰਮ ਸੱਚਾ ਨਿਸ਼ਾਨ ਸੱਚੇ ਤੁਧ ਆਖਾਂ ਲਖ ਕਰੋੜ ਸੱਚਾ ਸਭ ਧਾਨ ਸੱਚਾ ਸਭ ਜੋਰ ਸੱਚੀ ਤੇਰੀ ਸਿਫਤ ਸੱਚੀ ਸਲਾਹ ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ ਨਾਨਕ ਸੱਚ ਤੇ ਆਇਨ ਸੱਚ ਜੋ ਮਰ ਜੰਮੇ ਸੋ ਕਚ ਨੀ ਕਚ ਮਹੱਲਾ ਪਹਿਲਾ ਵੱਡੀ ਵਡਿਆਈ ਜਾਂ ਵੱਡਾ ਨਾਂ ਵੱਡੀ ਵਡਿਆਈ ਜਾਂ ਸੱਚ ਨੇ ਆਓ ਵੱਡੀ ਵਡਿਆਈ ਜਨਹ ਚਲਤਾਓ ਵੱਡੀ ਵਡਿਆਈ ਜਨ ਆ ਲਾਓ ਵੱਡੀ ਵਡਿਆਈ ਬੂਝਾ ਸਭ ਪਾਓ ਵੱਡੀ ਵਡਿਆਈ ਜਾਂ ਪੂਛਣਾ ਦਾਤ ਵੱਡੀ ਵਡਿਆਈ ਜੋ ਆਪੇ ਆਪ ਨਾਨਕ ਕਾਰਨਾ ਕਥਨੀ ਜਾਏ ਕਿਤਾ ਕਰਨਾ ਸਰਬ ਰਜਾਏ ਲਾਦੂ ਜਾਏ ਹੋ જગ ਸੱਚਾ ਕੀ ਹੈ ਕੋਠੜੀ ਸੱਚੇ ਕਾ ਵਿੱਚ ਵਾਸ ਇਕ ਨਾ ਹੁਕਮ ਸਮਾਏ ਲੈ ਇਕ ਨਾ ਹੁਕਮ ਕਰੇ ਵਿਨਾਸ ਇਕ ਨਾ ਪਾਣਾ ਕਢ ਲੈ ਇਕ ਨਾ ਮਾਇਆ ਵਿੱਚ ਨਿਵਾਸ ਏਉਂ ਪੇ ਆਖ ਨਾ ਜਾਪੀ ਜੇ ਕਿਸੈ ਆਨੇ ਰਾਸ ਨਾਨਕ ਗੁਰਮੁਖ ਜਾਨੀਆ ਜਾਕੋ ਆਪ ਕਰੇ ਪ੍ਰਗਾਸ ਪੋੜੀ ਨਾਨਕ ਜੀਆ ਉਪਾਇ ਕਾ ਲਿਖਨਾ ਵੈ ਧਰਮ ਬਹਾਲਿਆ ਉੱਥੈ ਸੱਚੇ ਹੀ ਸਚ ਨੇ ਬੜਾ ਤੋਨਾ ਵਖ ਕੜੇ ਜਜਮਾਲਿਆ ਥਾਉ ਨਾ ਪਾਇ ਅਨਕੂੜ ਯਾਰ ਮੂੰਹ ਕਾਲਾ ਦੁਜਕ ਚਾਲਿਆ ਤੇਰਾ ਨਾਏ ਰਤੇ ਸੇ ਜਿਨ ਗੇ ਹਾਰ ਗੇ ਸੇ ਠਗਨ ਵਾਲਿਆ ਲਿਖਨਾ ਵੈ ਧਰਮ ਬਹਾਲਿਆ ਮੂਰਖ ਮੂਗਾ ਤੇ ਸਰਨagati ਮਿਲ ਗੋਵਿੰਦ ਰੰਗਾ ਰਾਮ ਰਾਜੇ ਗੁਰਪੂਰਾ ਹਰ ਪਾਇਆ ਹਰ ਭਗਤ ਇਕ ਮੰਗਾ ਮੇਰਾ ਮਨ ਤਨ ਸਬਦ ਵੀ ਗਾਸਿਆ ਜਪ ਅਨੰਤ ਤਰ ਰੰਗਾ ਮਿੱਲਿਆ ਸੰਤ ਜਨਾਹਰ ਪਾਇਆ ਨਾਨਕ ਸੁਤਸੰਗਾ ਲੋਕੇ ਮਹੱਲਾ ਪਲੈ ਵਿਸਮਾਦ ਨਾਦੇ ਵਿਸਮਾਦ ਵੇੜਾ ਵਿਸਮਾਦ ਜੀਏ ਵਿਸਮਾਦ ਭੇਦ ਵਿਸਮਾਦ ਰੂਪ ਵਿਸਮਾਦ ਰਾਂਗਾ ਵਿਸਮਾਦ ਨਾ ਅੱਗੇ ਫਿਰ ਹੈ ਜੰਤ ਵਿਸਮਾਦ ਪੋਹਣ ਵਿਸਮਾਦ ਪਾਣੀ ਵਿਸਮਾਦ ਅਗਨੀ ਖੇੜ ਹੈ ਵੇੜਾ ਨੀ ਵਿਸਮਾਦ ਤਰਤੀ ਵਿਸਮਾਦ ਖਾਣੀ ਵਿਸਮਾਦ ਸਾਦਾ ਲਗ ਹੈ ਪ੍ਰਾਣੀ ਵਿਸਮਾਦ ਸੰਜੋਗ ਵਿਸਮਾਦਵੀ ਜੋਗ ਵਿਸਮਾਦ ਭੂਖ ਵਿਸਮਾਦ ਭੋਗ ਵਿਸਮਾਦ ਸਿਫਤੇ ਵਿਸਮਾਦ ਸਾਲਾ ਵਿਸਮਾਦ ਝੜ ਵਿਸਮਾਦ ਰਾਹਾ ਵਿਸਮਾਦ ਨੇੜਾ ਵਿਸਮਾਦ ਦੂਰ ਵਿਸਮਾਦ ਦੇਖਿਆ ਹਜਰਾ ਹਜੂਰ ਵੇਖ ਵਡਾਣ ਰਹਿਆ ਵਿਸਮਾਦ ਨਾਨਕ ਭੋਜਨ ਪੂਰਾ ਭਾਗ ਹੱਲਾ ਪਾਲਾ ਕੁਦਰਤ ਦੀਸਾ ਕੁਦਰਤ ਸੁਨੀਆਂ ਕੁਦਰਤ ਕੋ ਸੁਖਸਾਰ ਕੁਦਰਤ ਪਤਾ ਲਈ ਆਕਾਸ਼ੇ ਕੁਦਰਤ ਸਰਬ ਆਕਾਰ ਕੁਦਰਤ ਵਿਅਤ ਪੁਰਾਨ ਕਤੇ ਬਾ ਕੁਦਰਤ ਸਰਬ ਵਿਚਾਰ ਕੁਦਰਤ ਖਾਣਾ ਪੀਣਾ ਪਹਿਨਣ ਕੁਦਰਤ ਸਰਬ ਪਿਆਰ ਕੁਦਰਤ ਜਾਤੀ ਬਿਜੀ ਨਸੀ ਰੰਗੀ ਕੁਦਰਤ ਜੀਏ ਜਹਾਨ ਕੁਦਰਤ ਨੇਕੀਆਂ ਕੁਦਰਤ ਬਦਿਆ ਕੁਦਰਤ ਮਾਨ ਅਭਿਮਾਨ ਕੁਦਰਤ ਪਉਣ ਪਾਣੀ ਬਸੰਤਰ ਕੁਦਰਤ ਧਰਤੀ ਖਾਕ ਸਭ ਤੇਰੀ ਕੁਦਰਤ ਤੂੰ ਕਾਧਕ ਕਰਤਾ ਬਾਕੀ ਨਹੀਂ ਪਾਕ ਨਾਨਕ ਹੋ ਮੈਂ ਅੰਦਰ ਵੇਖਿਆ ਵਰਤੈ ਤਾਕੋ ਤਾਕ ਪੋੜੀ ਆਪਿਨਾ ਪੋਗ ਪੋਗ ਕਾ ਹੋਏ ਬਸ ਮੜਾ ਪੋਰਾ ਸਿਧਾਇਆ ਵੱਡਾ ਹੋਆ ਦੁਨੀਦਾਰ ਗਾਲਾ ਸੰਗਲਾ ਕਥ ਚਲਾਇਆ ਅਗਿਆ ਕਰਨੀ ਕੀ ਤਵਾਚੀਆ ਬੋਹਾਲੇ ਕਿਆ ਕਰ ਸਮਝਾਇਆ ਆਉ ਨ ਹੋ ਵਿਪੋਥੀ ਹੁਣ ਸੁਣੀਆਂ ਕਿਆ ਰੋਆ ਆ ਮਨ ਅੰਧਾ ਜਨਮ ਗਵਾਇਆ ਦਿਨ ਦੇ ਆਲ ਸੁਣ ਬੇਨਤੀ ਹਰ ਪ੍ਰਭ ਹਰ ਰਾਇਆ ਰਾਮ ਰਾਜੇ ਹੋ ਮੰਗੋ ਸਰਨ ਹਰ ਨਾਮ ਕੀ ਹਰ ਹਰ ਮੁਖ ਪਾਇਆ ਫਗਤ ਵਾਛਲਾ ਰਬੀ ਰਤਾ ਹਰ ਲਾਜ ਰਖਾਇਆ ਜਨ ਨਾਨਕ ਸਰਨਾਗਤੀ ਹਰ ਨਾਮ ਤਰਾਇਆ ਲੋਕ ਮਹੱਲਾ ਪਹਿਲਾ ਪੈ ਵਿੱਚ ਪਵਨ ਵਹੈ ਸਦਵਾਓ ਪੈ ਵਿੱਚ ਚਲਹ ਲਖ ਦਰੀਆਓ ਪੈ ਵਿੱਚ ਅਗਨਾ ਕੜਾਵੇ ਗਾਰ ਪੈ ਵਿੱਚ ਧਰਤੀ ਦਬੀ ਪਾਰ ਪੈ ਵਿੱਚ ਇੰਦਰਾ ਫਿਰਾ ਸਿਰ ਭਾਰ ਪੈ ਵਿੱਚ ਰਾਜਾ ਧਰਮ ਦੁਆਰ ਪੈ ਵਿੱਚ ਸੂਰਜ ਪੈ ਵਿੱਚ ਚੰਦ कोह करोड़ी चलत अनंत पैविच सिद्ध बुद्ध असुर नाधा पैविच आडाने आकाश पैविच ज्योत महाबल सूर पैविच आब है जब है पूर पगले आपो लिखिया सिर लेख नानक निरपो निरंकार सचे एका ਮਹੱਲਾ ਪਹਿਲਾ ਨਾਨਕ ਨਿਰਪੋ ਨਿਰੰਕਾਰ ਹੋਰ ਕੀਤੇ ਰਾਮ ਰਵਾਲ ਕਹਿ ਤੀਆਂ ਕਨ ਕਹਾਣੀਆਂ ਕਹਿਤੇ ਬੇਦ ਵਿਚਾਰ ਕਹਿਤੇ ਨਚਾਂ ਮੰਗਤੇ ਕਿੜ ਮੂੜ ਪੁਰਹਾ ਤਾਲ ਬਾਜ਼ਾਰੀ ਬਾਜ਼ਾਰਮ ਹੈ ਆਏ ਕੜਹਾਂ ਬਾਜ਼ਾਰ ਗਾਵਾਂ ਹੈ ਰਾਜੇ ਰਾਣੀਆਂ ਬੋਲ ਹੈ ਆਲ ਪਰਤਾਲ ਖਟਕਿਆ ਕੇ ਮੁੰਦੜੇ ਲਖ ਟਕਿਆ ਕੇ ਹਾਰ ਜਿਤ ਤਨ ਪਾਈ ਹੈ ਨਾਨਕਾ ਸੇ ਤਨ ਹੋ ਹੈ ਸ਼ਾਰ ਗਿਆਨ ਨਾ ਗਲੀ ਡੂੜੀਆ ਕਥਨਾ ਕਰਦਾ ਸਾਰ ਕਰਮ ਮਿਲਾਤਾ ਭਾਈਆ ਹੋਰ ਹਕਮਤ ਹੁਕਮ ਖੁਆਰ ਪੋੜੀ ਨਦਰ ਕਰਾਂ ਜੇ ਆਪਣੇ ਤਾਂ ਨਦਰੀ ਸਤਿਗੁਰ ਪਾਇਆ ਇਹੋ ਜਿਹਾ ਬਹੁਤੇ ਜਨਮ ਪਰਮਾ ਆ ਤਾਂ ਸਤਿਗੁਰ ਸਬਦ ਸੁਨਾਇਆ ਸਤਿਗੁਰ ਜੇਵੜ ਦਾਤਾ ਕੋ ਨਹੀਂ ਸਭ ਸੁਨਿਆ ਹੋ ਲੋਕ ਸਭਾਇਆ ਸਤਿਗੁਰੂ ਮਿਲੀ ਆ ਸਚ ਪਾਇਆ ਜਿੰਨੀ ਵਿੱਚ ਹੋ ਆਪ ਗਵਾਇਆ ਜਿਨ ਸਚੋ ਸਚ ਬੁਝਾਇਆ ਸਾਮ ਹੈ ਲਾ ਚੋਥਾ ਗੁਰਮੁਖ ਡੁੰਡ ਡੁੰਡ ਲਿਆ ਹਰ ਸਾਜਨ ਲਥਾ ਰਾਮ ਰਾਜੇ ਕੰਚਨ ਕਾਇਆ ਕੋਟ ਗੜੇ ਵਿਚ ਹਰ ਹਰ ਸੇਧਾ ਹਰ ਹਲ ਹੀਰਾ ਰਤਨ ਹਾ ਮੇਰਾ ਮਨ ਤਨ ਵਿਧਾ ਤੂਰ ਪਾਗ ਵੜੇ ਹਰ ਪਾਇਆ ਨਾਨਕ ਰਸ ਗੁੱਥਾ ਸ਼ਲੋਕ ਮਹੱਲਾ ਪਹਿਲਾ ਕੜ ਯਾ ਸਵੇ ਗੋਪੀਆ ਪਹਿਰ ਕਨ ਗੋਪਾਲ ਗਹਿਨੇ ਪਉਣ ਪਾਣੀ ਬਸੰਤਰ ਚੰਦ ਸੂਰਜ ਅਵਤਾਰ ਸਗਲੀ ਧਰਤੀ ਮਾਲ ਤਨ ਵਰਤਨ ਸਰਬਜੰਜਾਲ ਨਾਨਕ موسی ਧਿਆਨ ਵੀ ਹੋਣੀ ਖਾਏਗੇ ਆਜਮਕਾਲ ਲੋਕ ਮਹਿਲਾ ਪੈਲਾ ਕੜੀਆਂ ਸਭੇ ਗੋਪੀਆਂ ਪਹਿਰ ਕਨ ਗੋਪਾਲ ਘਰਨੇ ਪਉਣ ਪਾਣੀ ਬੈਸੰਤਰ ਚੰਦ ਸੂਰਜ ਅਵਤਾਰ सगली ਧਰਤੀ ਹਿਮਾਲ ਤਨ ਵਰਤਨ ਸਰਬਜਨ ਜਾਲ ਨਾਨਕ موسی ਗਿਆਨ ਵੀ ਹੁਣੀ ਖਾਏਗੇ ਆਜਮਕਾਲ ਮਹਿਲਾ ਪੈਲਾ ਵਾਇਨ ਚੇਲੇ ਨਚਨ ਗੁਰ ਪੈਰ ਹਲਾਇਨ ਫੇਰਨ ਸੇਰਾ ਉੜੇ ਉੜੇ ਰਵਾਸ਼ਾ ਟਪਾਏ ਵੇਖੇ ਲੋਕ ਆਸਾ ਕਰ ਜਾਏ ਰੋਟੀਆਂ ਕਾਰਨ ਪੂਰਾਂ ਤਾਲ ਆਪ ਪਛਾੜਾਂ ਧਰਤੀ ਨਾਲ ਆਵਨ ਗੋਪੀਆਂ ਗਾਵਨ ਕਾਨਾ ਗਾਵਨ ਸੀਤਾ ਰਾਜੇ ਰਾਮ ਨਿਰਪੋਣ ਕਾਰ ਸੱਚ ਨਾਮ ਜਾ ਕਾ ਕੀਆ ਸਗਲ ਜਹਾਨ ਸੇਵਕ ਸੇਵਾਂ ਕਰਮ ਚੜਾਓ ਪਿੰਨੀ ਰਹਿਨ ਜਿਨਾ ਮਨ ਚਾਓ ਸਿੱਖੀ ਸਿੱਖਿਆ ਗੁਰ ਵਿਚਾਰ ਨਦੀ ਕਰਮ ਲਹ ਕਾਇ ਪਾਰ ਕੋਲੂ ਚਰਖਾ ਚਕੀ ਚੱਕ ਤਲਵਾਰ ਰੋਲੇ ਬਹੁਤ ਅਨੰਤ ਲਾਟੂ ਮਾਧਾਨੀਆਂ ਅਨਗਾਹ ਪੰਖੀ ਭੋਦੀਆ ਲੈਣ ਨਾ ਸਾ ਸੂਏ ਝਾੜ ਪਵਾਈਆਂ ਹਾਂ ਜੰਤ ਨਾਨਕ ਪੋਦੇਆ ਗਨਤ ਨਾਨਤ ਬੰਧਨ ਬੰਧ ਪਵਾਇ ਸੋਏ ਪਵੇ ਯਾ ਕੀ ਰਤ ਨੂੰ ਚਾਸਬ ਕੋਏ ਨਚ ਨਚ ਹਸ ਹੈ ਚਲ ਹੈ ਸੇ ਹੋ ਰੋਏ ਉੜਨਾ ਜਾਹੀ ਸਿਧਨਾ ਹੋਵਾ ਨਚਨਾ ਕੁਦਨਾ ਮਨ ਕਾ ਚਾਓ ਨਾਨਕ ਜੀ ਨ ਮਨ ਪੋਤੀ ਨਾ ਮਨ ਭਾਉ ਪੋੜੀ ਨਾ ਤੇ ਰਾਨੀ ਅੰਕਾਰ ਹੈ ਨਾਇਲੇ ਨਰਕ ਨਾ ਜਾਇਆ ਜਿਉ ਪੰਡ ਸਬਤੀ ਸਦਾ ਦੇਖਾ ਜਾਏ ਆਪ ਗਵਾਈਆ ਜੇ ਲੋੜਾ ਚੰਗਾ ਆਪਣਾ ਕਰਪੁਨ ਹੋ ਨੀਚ ਸਦਾ ਆਇਆ ਤੇ ਜਰਵਾਣਾ ਪਰ ਹਰਾ ਜਰਵੇਸ ਕਰੇ ਦੀ ਆਇਆ ਕੋ ਰਹਾਣਾ ਪਰ ਯਾ ਪਈਆ ਅੰਤ ਦੇ ਸਾਵਾਂ ਨੀਤ ਖੜੀ ਮੁੰਧਾ ਜੋ ਬਨ ਪਾਲੀ RAM ਰਾਜੇ ਹਰ ਹਰ ਨਾਮ ਚੇਤਾਏ ਗੁਰ ਹਰਿ ਮਾਰਗ ਚਾਲੀ ਮੇਰਾ ਮਨ ਤਨ ਨਾਮ ਆਧਾਰਾ ਮੈਂ ਬਿਖ ਚਾਲੀ ਜਨ ਨਾਨਕ ਸਤ ਗੁਰ ਮੇਲਾ ਹਰ ਹਰ ਮਿਲਿਆ ਬਨ ਵਾਲੀ ਤੇ ਲੋਕ ਮਹੱਲਾ ਪਹਿਲਾ ਮੁਸਲਮਾਨਾ ਸਿੱਖਤ ਸਰੀਅਤ ਪੜਪੜ ਕਰਾਂ ਵਿਚਾਰ ਵੰਦੇਸੇ ਜੇ ਪਵਨ ਵਿੱਚ ਬੰਦੀ ਵੇਖਣ ਕੋ ਦੀ ਰਾਰ ਹਿੰਦੂ ਸਲਾ ਹੀ ਸਲਾ ਅਨ ਦਰਸ਼ਨ ਰੂਪ ਪਰ ਧੀਰਥ ਨਵਾਂ ਅਰਚਾ ਪੂਜਾ ਅਗਰ ਵਸਭਹ ਕਾਰ ਜੋਗੀ ਸੁਨਤੀ ਆਵਨ ਜੇਤੇ ਲਖ ਨਾਮ ਕਰਤਾਰ ਸੂਖਮ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ ਸਤਿਆ ਮਨ ਸੰਤੋਖ ਉਪਜਾ ਦੇ ਨਾ ਕੇ ਵਿਚਾਰ ਦੇ ਦੇ ਮੰਗਾਂ ਸਹ ਸਾ ਗੁਣਾ ਸੋਭ ਕਰੇ ਸੰਸਾਰ ਚੋਰਾ ਜਾ ਰਾ ਤਾ ਕੁੜੇ ਆ ਰਾ ਖਾਰ ਖਰਬਾਵੇ ਕਾਰ ਇੱਕ ਹੋਦਾ ਖਾਏ ਚਲਹਾ ਐ ਥਾਉ ਤੀਨਾ ਪੇ ਕਾਈ ਕਾਰ ਚਲੋ ਥਲ ਜੀਆ ਪੁਰੀਆ ਲੋਵਾ ਆਕਾਰਾ ਆਕਾਰੋ ਉਵੇ ਜੇ ਅਖਾਂ ਸੋ ਤੂੰ ਹੈ ਜਾਣ ਹੈ ਤੀਨਾ ਪੇ ਤੇਰੀ ਸਾਰ ਨਾਨਕ ਭਗਤਾਂ ਭੂਖ ਸਲਾਹਣ ਸਚ ਨਾਮ ਆਧਾਰ ਸਦਾ ਆਨੰਦ ਰਹਾ ਦਿਨ ਰਾਤੀ ਗੁਣਵੰਤੀਆਂ ਪਾਸ਼ਾਰ ਹੱਲਾ ਪਹਿਲਾ ਮਿੱਟੀ ਮੁਸਲਮਾਨਾ ਕੀ ਭੇੜਾ ਪਈ ਕੁਮਿਆਰਾ ਕੜ ਪਾਟੇ ਇਟਾ ਕੀਆ ਜਲਦੀ ਕਰੇ ਪੁਕਾਰ ਜਲ ਜਲ ਰੋਵੈ ਬਪੂੜੀ ਛੜ ਛੜ ਪਵਹਾ ਅੰਗਕਾਰ ਨਾਨਕ ਜਿਨ ਕਰਤਾ ਕਾਰਨ ਕੀਆ ਸੋ ਜਾਣਾ ਕਰਤਾ ਰਪੋੜੇ ਬਿਨ ਸਤਗੁਰ ਕਿੰਨੇ ਨਾ ਪਾਇਓ ਬਿਨ ਸਤਗੁਰ ਕਿੰਨੇ ਨਾ ਪਾਇਆ ਸਤਗੁਰ ਵਿੱਚ ਆਪ ਰਖਿਓ ਨ ਕਰ ਪ੍ਰਗਟ ਆਖ ਸੁਨਾਇਆ ਸਤਗੁਰ ਮਿਲਿਆ ਸਦਾ ਮੁਕਤ ਹੈ ਜਿਨ ਵਿੱਚ ਹੋ ਮੋਹ ਚੁਕਾਇਆ ਉਤਮ ਇਹ ਵਿਚਾਰ ਹਾਜਿਨ ਸੱਚੇ ਸਿਓ ਚਿਤ ਲਾਇਆ ਜਗ ਜੀਵਨ ਦਾਤਾ ਪਾਇਆ ਪ੍ਰਮੁਖ ਪਿਆਰੇ ਆਇਆ ਮਿਲ ਮੈਂ ਚੀਰੀ ਵਿੱਚ ਛੁਣਨੇ RAM ਰਾਜੇ ਮੇਰਾ ਮਨ ਤਨ ਬਹੁਤ ਬੈ ਰਾ ਗਿਆ ਹਰ ਨੈਣ ਰਸ ਪੀਣੇ ਮੈਂ ਹਰ ਪ੍ਰਭ ਪਿਆਰਾ ਦਸ ਗੁਰ ਮਿਲਾ ਹਰ ਮਨ ਮੰਨੇ ਹੋ ਮੂਰਾ ਖਾਕਾ ਰਾਇ ਲਾਇਆ ਨਾਨਕ ਹਰ ਕੰਮੇ ਸਲੋਕ ਮਹਿਲਾ ਪੈਲਾ ਹੋ ਵਿੱਚ ਆਇਆ ਹੋ ਵਿੱਚ ਗਏ ਆ ਹੋ ਵਿੱਚ ਜੰਮਿਆ ਹੋ ਵਿੱਚ ਮੂਆ ਹੋ ਵਿੱਚ ਦਿੱਤਾ ਹੋ ਵਿੱਚ ਲਿਆ ਹੋ ਵਿੱਚ ਖਟਿਆ ਹੋ ਵਿੱਚ ਗਏ ਆ ਹੋ ਵਿੱਚ ਸੱਚਿਆਰ ਕੁੜਿਆ ਆ ਹੋ ਵਿੱਚ ਪਾਪ ਪੁੰਨ ਵਿਚਾਰ ਹੋ ਵਿੱਚ ਨਰਕ ਸੁਰਗ ਆਵਤਾਰ ਹੋ ਵਿੱਚ ਹਸਾ ਹੋ ਵਿੱਚ ਰੋਵੈ ਹੋ ਵਿੱਚ ਪਰ ਯਾ ਹੋ ਵਿੱਚ ਥੋਵਾ ਹੋ ਵਿੱਚ ਜਾਤੀ ਜਨਸੀ ਹੋਵਾ ਹੋ ਵਿੱਚ ਮੂਰਾ ਖੋ ਵਿੱਚ ਸਿਆਨਾ ਮੁਖ ਮੁਕਤੇ ਕੀ ਸਾਰ ਨਾ ਜਾਣਾ ਹੋ ਵਿੱਚ ਮਾਇਆ ਹੋ ਵਿੱਚ ਛਾਇਆ ਹੁ ਮੈਂ ਕਰ ਕਰ ਜੰਤੂ ਪਾਇਆ हमें बुझा आता दर सूझा ज्ञान भी हूँ ना कथ कथ लूझा नानक हुक्मे लिखिया लेख यहाँ वेख है ते वे वेख है महला दूजा हो मैं यहाँ जा, जात है हो मैं कर्म कमा है हो मैं ऐ बंधना फिर फिर जोनी पाहा हो मैं कित हो उपजा कित संजम यहाँ जाए हो मैं ए हो हुकुम हा पेया कीरत फिरा हा हो मैं धीरक रोग है दारू पी मा हा कृपा करे जे अपनी ता गुरु का शब्द कमा हा नानक हा सुनो जन हो ओइ ते तो संज मधुक पा हा पोड़ी सेव कीती संतोषी जिनी सच्चो सचते आया उन्नी मंदे पैर न रखियो कर सुकेत्र धर्म कमाया ਉਨੀ ਦੁਨੀਆਂ ਛੋੜੇ ਵੰਧਨਾ ਅੰਨ ਪਾਣੀ ਥੋੜਾ ਖਾਇਆ ਤੂੰ ਬਖਸੀਸੀ ਅਗਲਾ ਨਿਤ ਦੇਵ ਹਾਂ ਝੜ ਹਾਂ ਸਵਾਇਆ ਵਢਈ ਵੱਡਾ ਪਾਇਆ ਹਰ ਅਮਰਤ ਪਿੰਨੀ ਦੇ ਹੋਰੀ ਅਮਰਤ ਬੁਰਕੇ ਰਾਮ ਰਾਜੇ ਜਿੰਨਾ ਗੁਰਬਾਨੀ ਮਨ ਪਾਈਆ ਅਮਰਤ ਆਸ਼ਕ ਸ਼ਕੈ ਗੁਰੂ ਤੂਠਾ ਹਰ ਪਾਇਆ ਚੂਕੇ ਥੱਕਾ ਥਕੇ ਆਹਰ ਜਨ ਹਰ ਹਰ ਹੋਇਆ ਨਾਨਕ ਹਰੀ ਕੇ ਸਲੋਕ ਮਹੱਲਾ ਪਹਿਲਾ ਪੁਰਖਾ ਬਿਰਖਾ ਤਿਰਥਾ ਟੱਟਾ ਮੇ ਕਾ ਖੇਤਾਹ ਦੀਪਾ ਲੋਆ ਮੰਡਲਾ ਖੰਡਾ ਵਰ ਪੰਡਾਹ ਅੰਨੰਜ ਜੀਰਜ ਉਤ ਪੂਜ ਖਾਨੀ ਸੇਤ ਜਾਹ ਸੋਮੀਤ ਜਾਣੈ ਨਾਨਕਾ ਸਰਾ ਮੇਰਾ ਜਨਤਾਹ ਨਾਨਕ ਜント ਉਪਾਏ ਕਾ ਸੰਭਾਲੇ ਸਬਣਾਹ चिंता करता है, करना किया चिंता पे करनीता सो करता चिंता करे जिन उपाय जागा तिस जो हरि स्वस्थ तिस तिस दीवान अपग नानक सच्चे नाम बिन किया टीका क्या था गहल्ला पैला लखने किया चंगियाई लखपुन्ना परवान लखतपू पर लख तीर्था सहज जोग बेबान ਲਖ ਸੁਰਤਾਂ ਸੰਗ ਰਾਮ ਰਣਮਹਾ ਹਾਟ ਹਾ ਪਰਾਨ ਲਖ ਸੁਰਤੀ ਲਖ ਗਿਆਨ ਤੇ ਆਣਾ ਪੜਿਆ ਹੈ ਪਾਠ ਪੁਰਾਨ ਜਿਨ ਕਰਤਾ ਕਰਨਾ ਕੀਆ ਲਿਖਿਆ ਆਵਨ ਜਾਣ ਨਾਨਕ ਮਤੀ ਮਿਥਿਆ ਕਰਮ ਸੱਚਾ ਨਿਸ਼ਾਨ ਪੌੜੀ ਸੱਚਾ ਸਾਹਿਬ ਏਕ ਤੂ ਜਿਨ ਸੱਚੋ ਸਚ ਵਰਤਾਇਆ ਜਿਸ ਤੂ ਦੇ ਹੈ ਤਿਸ ਮਿਲਾ ਸਚਤਾ ਤਿੰਨੀ ਸਚ ਕਮਾਇਆ ਸਤਗੁਰ ਮਿਲਿਆ ਸਚ ਪਾਇਆ ਜਿਨ ਕੈ ਹਿਰਦੈ ਸਚ ਵਸਾਇਆ ਮੂਰਖ ਸਚ ਨ ਜਾਣੀ ਮਨ ਮੁਖੀ ਜਨਮ ਗਵਾਇਆ ਵਿੱਚ ਦੁਨੀਆ ਕਾਹੇ ਆਇਆ ਆ ਸਾ ਮਹਿਲਾ ਚੌਥਾ ਹਰ ਅੰਮ੍ਰਿਤ ਭਗਤ ਪੰਡਾਰ ਹੈ ਗੁਰ ਸਤਿ ਗੁਰ Pase ਰਾਮ ਰਾਜੇ ਗੁਰ ਸਤਿ ਗੁਰ ਸੱਚਾ ਸਾਹ ਹੋ ਹੈ ਸਿਖ ਦੇ ਹਰ ਰਾਸੇ ਤਨ ਤਨ ਵੰਜਾਰਾ ਵਨ ਜਹ ਹੈ ਗੁਰ ਸਾਹ ਹੋ ਸਬਾਸੇ ਜਨ ਨਾਨਕ ਗੁਰ ਤਿੰਨੇ ਪਾਇਆ ਜਿਨ ਤੁਰ ਲਿਖ ਤਾ ਲਿਖਾ ਟ ਲਿਖਾ ਸੇ